ਨੂਰਪੁਰਾ ਦੇ ਪਿੱਛੇ ਖਾਲੀ ਪਲਾਟਾਂ ਨੂੰ ਬਣਾਇਆ ਨਸ਼ੇੜੀਆਂ ਨੇ ਆਪਣਾ ਅੱਡਾ। ਸ਼ਹਿਰ ਦੇ ਅੱਧਾ ਦਰਜਨ ਤੋਂ ਵੱਧ ਖੰਡਰ ਪਈਆਂ ਇਮਾਰਤਾਂ ਅਤੇ ਖਾਲੀ ਪਏ ਪਲਾਟਾਂ ਦੀਆਂ ਝਾੜੀਆਂ ਕੰਮ ਆ ਰਹੀਆਂ ਨੇ ਨਸ਼ੇੜੀਆਂ ਦੇ।
ਲੱਗਦਾ ਤੇ ਅਸੀਂ ਦੋ ਘੜੀ ਵਾਸਤੇ ਵੀ ਅਸੀਂ ਇੱਕ ਆਪਣਾ ਬੂਹਾ ਨਹੀਂ ਖੋਲ ਸਕਦੇ।
ਐਨੇ ਸਮੈਕੀ ਆਉਂਦੇ ਨੇ ਇੱਥੇ?
ਹਾਂਜੀ, ਇੰਨੇ ਆਉਂਦੇ ਨੇ ਤੇ ਕੁੜੀਆਂ ਵੀ ਆਉਣ ਲੱਗੀਆਂ। ਇੰਨਾ ਬੁਰਾ ਹਾਲ ਹੋ ਗਿਆ ਤੇ ਕੱਲ ਨੂੰ ਸਾਡੇ ਬੱਚਿਆਂ ਤੇ ਕੀ ਪਊਗਾ ਅਸਰ।
ਹਰਪ੍ਰੀਤ ਸਿੰਘ ਨਾਮ ਮੇਰਾ ਜੀ, ਨਿਊ ਨੂਰਪੁਰਾ ਪੱਤੀ ਸਮਾਣਾ ਦਾ ਰਹਿਣ ਵਾਲਾ ਹਾਂ ਤੇ ਮਤਲਬ ਇੱਥੇ ਸਮੈਕੀਏ ਬਹੁਤ ਜ਼ਿਆਦਾ ਆਉਂਦੇ ਨੇ, ਬਹੁਤ ਜ਼ਿਆਦਾ ਨਜਾਇਜ਼। ਕੱਲ੍ਹ ਨੂੰ ਕੋਈ ਕਾਰਵਾਈ ਹੁੰਦੀ ਹੈ, ਪ੍ਰਸ਼ਾਸਨ ਜ਼ਿੰਮੇਵਾਰੀ ਹੈ ਇਹਦੀ। ਤੇ ਪਹਿਲਾਂ ਵੀ ਮਰਗਤ ਹੋਈ ਹੈ ਇੱਥੇ ਜੀ, ਦੋ ਵਾਰੀ ਤਿੰਨ ਵਾਰੀ ਪਹਿਲਾਂ ਵੀ ਬੰਦੇ ਮਰੇ ਨੇ ਤੇ ਇੱਥੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਫਿਰ ਮਤਲਬ ਜਿਹੜੇ ਲੋਕ ਇੱਥੇ ਚਿੱਟਾ ਲਾਉਂਦੇ ਨੇ ਜਾਂ ਸਮੈਕ ਪੀਂਦੇ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਜੀ?
ਇਹ ਇੱਥੋਂ ਮੁਰਾਦਪੁਰੇ ਮਿਲਦੀ ਹੈ ਜੀ।
ਠੀਕ ਹੈ ਜੀ, ਉਹ ਇੱਥੇ ਆ ਕੇ ਰੁਕ ਜਾਂਦੇ ਨੇ?
ਹਾਂ ਜੀ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ?
ਬਾਹਰ ਵੀ ਨਹੀਂ ਨਿਕਲ ਸਕਦੇ ਤੇ ਸਾਨੂੰ ਬੜਾ ਡਰ ਲੱਗਦਾ ਤੇ ਅਸੀਂ ਦੋ ਘੜੀ ਵਾਸਤੇ ਵੀ ਅਸੀਂ ਇੱਕ ਆਪਣਾ ਬੂਹਾ ਨਹੀਂ ਖੋਲ ਸਕਦੇ।
ਐਨੇ ਸਮੈਕੀ ਆਉਂਦੇ ਨੇ ਇੱਥੇ?
ਹਾਂਜੀ, ਇੰਨੇ ਆਉਂਦੇ ਨੇ ਤੇ ਕੁੜੀਆਂ ਵੀ ਆਉਣ ਲੱਗੀਆਂ। ਇੰਨਾ ਬੁਰਾ ਹਾਲ ਹੋ ਗਿਆ ਤੇ ਕੱਲ ਨੂੰ ਸਾਡੇ ਬੱਚਿਆਂ ਤੇ ਕੀ ਪਊਗਾ ਅਸਰ।
ਕੀ ਕਹਿਣਾ ਚਾਹੁੰਦੇ ਫਿਰ ਪ੍ਰਸ਼ਾਸਨ ਨੂੰ?
ਇਹੀ ਕਹਿੰਦੇ ਕਿ ਕਾਰਵਾਈ ਕਰਨ, ਆਪਣਾ ਦੇਖਣ, ਅਸੀਂ ਵੀ ਮੁਹੱਲੇ ਵਿੱਚ ਰਹਿੰਦੇ ਹਾਂ ਤੇ ਮਾੜਾ ਜਿਹਾ ਦੇਖਣ ਕਿ ਭਾਈ ਕੀ ਹੋਇਆ ਜਾਂਦਾ।
ਇਹਨਾਂ ਨੂੰ ਠੱਲ ਪਾਉਣੀ ਚਾਹੀਦੀ।
ਹਾਂ, ਕਿ ਹੁਣ ਬੱਚੇ ਵੀ ਨੇ ਘਰ ਦੇ ਵਿੱਚ, ਸਾਡਾ ਬਾਹਰੋਂ ਨਿਕਲਣਾ ਔਖਾ। ਹੁਣ ਅਸੀਂ ਬੱਚੇ ਤੱਕ ਕਦ ਤੱਕ ਧਿਆਨ ਦੇਵਾਂਗੇ? ਕੱਲ ਨੂੰ ਸਾਨੂੰ ਜਾਣਾ ਵੀ ਪੈ ਜਾਂਦਾ ਰਿਸ਼ਤੇਦਾਰੀਆਂ 'ਚ, 24 ਘੰਟੇ ਥੋੜ੍ਹਾ ਕਿ ਅਸੀਂ ਘਰ ਦੇ ਵਿੱਚ ਬੈਠੇ ਰਹਾਂਗੇ।
ਚੋਰੀ ਦਾ ਵੀ ਡਰ ਰਹਿੰਦਾ।
ਚੋਰੀ ਦਾ ਵੀ ਡਰ ਰਹਿੰਦਾ 24 ਘੰਟੇ, ਬਸ ਸਾਨੂੰ ਇਹੀ ਡਰ ਰਹਿੰਦਾ ਕਿ ਭਾਈ ਇਹਨਾਂ ਤੋਂ ਬਸ ਸਾਡਾ ਛੁਟਕਾਰਾ ਹੋਣਾ ਚਾਹੀਦਾ।
ਠੀਕ। ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ?
ਮੇਰਾ ਸਾਹਿਬ ਹੈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ, ਅੱਜ ਇੱਥੇ ਬੁਲਾਇਆ ਸਾਨੂੰ?
ਇੱਥੇ ਵੀਰੇ ਤੁਹਾਨੂੰ ਪਤਾ ਵੀ ਸਾਰਾ ਦਿਨ ਤੁਸੀਂ ਆਏ ਹੋਣੇ, ਪਹਿਲਾਂ ਵੀ ਬੈਠੇ ਸੀ ਬੰਦੇ, ਮੈਂ ਦੋ ਆਉਂਦੇ ਨੇ, ਚਾਰ ਬਹਿ ਜਾਂਦੇ ਨੇ ਇੱਥੇ।
ਸਾਰਾ ਦਿਨ ਮੇਲਾ ਲੱਗਾ ਰਹਿੰਦਾ, ਬੰਦੇ ਮਤਲਬ ਕਿ ਨਸ਼ੇ ਕਰਦੇ ਨੇ ਇੱਥੇ। ਇੱਕ ਮੈਨੂੰ ਲੱਗਦਾ ਸ਼ਾਇਦ ਥੋੜ੍ਹਾ ਪਹਿਲਾਂ ਡੈਥ ਵੀ ਹੋ ਗਈ ਸ਼ਾਇਦ ਕਿਸੇ ਦੀ ਇੱਥੇ ਪਹਿਲਾਂ, ਤੇ ਉਸ ਤੋਂ ਬਾਅਦ ਵੀ ਨਹੀਂ ਮੁੜਦੇ, ਮਤਲਬ ਕਿ ਸਾਰਾ ਦਿਨ ਹੀ ਮਤਲਬ ਕਿ ਇੱਥੇ ਬੈਠੇ ਰਹਿੰਦੇ ਆ। ਹੁਣ ਐਵੇਂ ਇੱਥੋਂ ਚਲੋ ਕਈ ਵਾਰੀ ਪਰਲੇ ਰੋਡ ਤੋਂ ਵੀ ਜਨਤਾ ਆਉਂਦੀ ਜਾਂਦੀ ਆ, ਚਲੋ ਵਿਚਾਰੇ ਘਰ ਵੀ ਨੇ ਕਈ ਹਨਾ ਇੱਥੇ ਨਾਲੇ ਆਲੇ ਦੁਆਲੇ। ਹੁਣ ਕੱਲ੍ਹ ਨੂੰ ਇੱਥੇ ਪੀ ਕੇ ਕੱਲ੍ਹ ਨੂੰ ਮੰਨ ਲਾ ਇਹੀ ਫਿਰ ਕੱਲ੍ਹ ਨੂੰ ਚੋਰੀਆਂ ਵੀ ਕਰਨਗੇ ਘਰਾਂ 'ਚ ਆਲੇ ਦੁਆਲੇ ਦੇ ਵਿੱਚ, ਡਰ ਵਾਲਾ ਹੀ ਕੰਮ ਇੱਕ ਹਿਸਾਬ ਦਾ, ਲੜਾਈ ਝਗੜੇ ਵਾਲਾ ਹੀ ਕੰਮ ਹੈ ਤੇ ਬੰਦ ਹੋਣਾ ਚਾਹੀਦਾ ਸਾਰਾ, ਪੁਲਿਸ ਵਾਲਿਆਂ ਨੂੰ ਚਾਹੀਦਾ ਇੱਥੇ। ਤੁਹਾਡਾ ਧੰਨਵਾਦ, ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਇੱਥੇ। ਬਾਕੀ ਚਲੋ ਪ੍ਰਸ਼ਾਸਨ ਨੂੰ ਇਹੀ ਆ ਨਾ, ਜਿਵੇਂ ਆਹ ਘਰ ਘਰ ਨੇ ਕੋਲ ਕਈ ਵਿਚਾਰੇ ਵੀ ਇਕੱਲੇ ਰਹਿੰਦੇ ਨੇ, ਕੱਲ੍ਹ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਮਾੜੀ ਘਟਨਾ ਨਾ ਵਾਪਰੇ ਤੇ ਪੁਲਿਸ ਨੂੰ ਚਾਹੀਦਾ ਵੀ ਇੱਥੇ ਰੇਡ ਵਗੈਰਾ ਕਰੋ ਤੇ ਹੋਰ ਕੋਈ ਨਾ ਬਏ ਇੱਥੇ ਅੱਗੇ ਤੋਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਆਉਣ ਤੇ।
ਨਾਮ ਕੀ ਹੈ?
ਅਜੀਤ ਸਿੰਘ।
ਕੀ?
ਇੱਥੇ ਜੀ ਸਾਰਾ ਦਿਨ ਸਮੈਕੀ, ਅਸੀਂ ਤੇ ਬਹੁਤ ਪਰੇਸ਼ਾਨ ਹੋ ਗਏ ਹਾਂ, ਸਾਰਾ ਦਿਨ ਇੱਥੇ ਟੀਕੇ ਲਾਉਂਦੇ ਨੇ। ਹਾਂਜੀ, ਦਿਨ 'ਚ ਸਾਰੀ ਦਿਹਾੜੀ 5-5 10-10 ਬੰਦੇ ਆ ਕੇ ਇੱਥੇ ਖੜ੍ਹ ਕੇ ਟੀਕੇ ਲਾਉਂਦੇ ਨੇ।
ਇਹ ਕਿਹੜਾ ਏਰੀਆ ਹੈ ਜੀ?
ਬਹੁਤ। ਹਾਂਜੀ।
ਇਹ ਕਿਹੜਾ ਏਰੀਆ ਪੈਂਦਾ ਹੈ?
ਇਹ ਆ ਗਊਸ਼ਾਲਾ ਦੀ ਬੈਕ ਸਾਈਡ ਹੀ ਪੈ ਜਾਂਦੀ ਹੈ ਜੀ। ਆਹ ਫੈਕਟਰੀ, ਟਾਈਲਾਂ ਵਾਲੀ ਫੈਕਟਰੀ ਦੇ ਨਾਲ ਹੀ ਇਹਦੀ ਬੈਕ ਸਾਈਡ ਕੰਧ ਨਾਲ ਹੀ। ਇੱਧਰ ਝਾੜੀਆਂ, ਕੋਈ ਨਹੀਂ ਹੁੰਦਾ ਇੱਥੇ ਤੇ 8-8 10-10 ਜਣੇ ਹਰ ਟਾਈਮ ਬੈਠੇ ਹੀ ਰਹਿੰਦੇ ਨੇ, ਟੀਕੇ ਲਾਉਂਦੇ ਹੀ ਰਹਿੰਦੇ ਨੇ।
ਨਾਲੇ ਮੈਂ ਸੁਣਿਆ ਇੱਥੇ ਕੁਝ ਥੋੜ੍ਹੇ ਦਿਨ ਪਹਿਲੇ ਕੋਈ ਲੜਕੇ ਦੀ ਡੈਥ ਵੀ ਹੋ ਗਈ ਸੀ ਜੀ।
2 ਮਹੀਨੇ ਹੋ ਗਏ ਨੇ ਇਸ ਗੱਲ ਵਿੱਚ।
ਹਾਂ, ਇੱਥੇ ਹੋਈ ਸੀ, 2 ਮਹੀਨੇ ਹੋ ਗਏ ਤਕਰੀਬਨ ਇੱਥੇ ਟੀਕਾ ਲਾਉਂਦੇ ਡੈਥ ਹੋ ਗਈ ਸੀ, ਫਿਰ ਪੁਲਿਸ ਵਾਲੇ ਲੈ ਗਏ ਸੀ ਚੱਕ ਕੇ ਉਹਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੰਗ ਤੇ ਅਸੀਂ ਇਹੀ ਕਰਨੇ ਆ ਵੀ ਇੱਥੇ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਜੀ, ਜਿਹੜਾ ਇੱਥੇ ਵੀ ਆਉਂਦੇ ਜਾਂਦੇ ਲੰਘਦੇ ਆ, ਫਿਰ ਧੀਆਂ ਭੈਣਾਂ ਵੀ ਲੰਘਣਾ, ਸਾਰਾ ਸਾਰਾ ਦਿਨ ਇੱਥੇ ਸਮੈਕੀਏ ਗਾਹ ਪਾਉਂਦੇ ਨੇ ਨਸ਼ੇ ਟੀਕੇ ਲਾਉਣ ਵਾਲੇ ਜੀ।
ਸਾਨੂੰ ਤਾਂ ਬਾਹਰ ਬੈਠਣਾ ਵੀ ਔਖਾ ਹੋਇਆ ਪਿਆ।
ਇਹ ਚੀਜ਼ ਹੈ ਜੀ। ਘਰੋਂ ਨਿਕਲਣਾ ਔਖਾ ਬੱਚਿਆਂ ਨੂੰ ਹੀ, ਸਾਰਿਆਂ ਨੂੰ ਹੀ ਜੀ। ਇਹ ਚੀਜ਼ ਹੈ ਜੀ।